ਆ ਡੁੱਬੜੇ ਨੇ ਸਿਲੰਡਰ ਵੀ ਹੋਣੀ ਖਤਮ ਹੋਣਾ ਸੀ, ਚੁੱਲ੍ਹਾ ਵੀ ਗਿੱਲਾ ਹੋ ਗਿਆ। ਹਾਰ ਕੇ
ਓ ਯਾਰ, ਮੈਂ ਤੈਨੂੰ ਤੜਕੇ ਵੀ ਆਖਿਆ ਸੀ ਤੂੰ ਵਾਰੀ ਵਾਰੀ ਨਾ ਫੋਨ ਕਰਿਆ ਕਰ।
ਚੁੱਲ੍ਹੇ ਤੇ ਲੱਕੜਾਂ ਬਾਲਣੀਆਂ ਪੈਣਗੀਆਂ।
ਹਾਂ।
ਚੱਲ ਇੰਨੀਆਂ ਕੁ ਲੈ ਲੈ।
ਓਏ ਉਦੋਂ ਭਾਬੀ ਸੀਗੀ ਕੋਲੇ, ਤੂੰ ਫੋਨ ਤੇ ਫੋਨ ਦੱਬੀ ਆਉਣੀ ਆ, ਤੂੰ ਮੈਨੂੰ ਲੱਗਦਾ ਊਂ ਮਰਵਾਏਂਗੀ ਮੈਨੂੰ।
ਆਹ ਕੁੜੇ ਸਿਕੰਦਰ ਨਹੀਂ ਫਿਰਦਾ। ਸਮਝ ਹੀ ਨਹੀਂ ਆਉਂਦੀ ਇਹ ਕਿਵੇਂ ਧੁੱਪੇ ਜੇ ਤੁਰਿਆ ਫਿਰਦਾ, ਉੱਤੋਂ ਇੰਨਾ ਦੁਪਹਿਰਾ ਹੋਇਆ ਪਿਆ।
ਹਾਂ। ਹਾਂ ਹਾਂ, ਲਵ you, love you.
ਵੇ ਸਿਕੰਦਰਾ, ਵੇ ਪੁੱਤ।
ਇੱਕ ਮਿੰਟ, ਹਾਂ ਚਾਚੀ।
ਵੇ ਤੂੰ ਐਡਾ ਦੁਪਹਿਰਾ ਹੋਇਆ ਪਿਆ ਤੇ ਤਿੱਖੜ ਦੁਪਹਿਰੇ ਕਿਹਦੇ ਨਾਲ ਗੱਲਾਂ ਕਰੀ ਜਾਂਦਾ?
ਓਏ ਇਹ ਤਾਂ ਮੇਰਾ ਕੋਈ ਫਰੈਂਡ ਸੀਗਾ।
ਫਰੈਂਡ?
ਹਾਂ।
ਨਾ ਫਰੈਂਡਾਂ ਨਾਲ ਵੀ ਲਵ you love you ਹੋ ਜਾਂਦਾ? ਕੀ ਕਹੀ ਜਾਂਦਾ ਸੀ ਲਵ you love you? ਵੀ ਇਹੋ ਜਿਹਾ ਕੀ ਲੱਭ ਗਿਆ ਤੈਨੂੰ? ਮੈਨੂੰ ਤਾਂ ਕਿਤੇ ਦੀਂਦਾ ਨਹੀਂ ਲਵ you ਤੇਰਾ।
ਉਹ ਚਾਚੀ, ਇਹ ਅੰਡਰਗਰਾਉਂਡ ਗੱਲਾਂ ਤੇਰੇ ਸਮਝ ਤੋਂ ਬਾਹਰ ਆ, ਤੂੰ ਨਾ ਉਹ ਕਰਿਆ ਕਰ। ਤੂੰ ਜਿਹੜਾ ਕੰਮ ਕਰਨ ਆਈ ਆ ਤੂੰ ਕਰ ਲੈ ਬਸ ਆਪਦਾ ਤੇ ਜਾ।
ਬੇ ਕੰਮ ਕੀ ਦੱਸਾਂ ਤੈਨੂੰ, ਆ ਸਿਲੰਡਰ ਮੁੱਕ ਗਿਆ। ਆ ਤੇਰਾ ਚਾਚਾ ਡੁੱਬੜਾ ਵਗ ਗਿਆ ਉੱਥੇ ਪਤਾ ਨਹੀਂ ਮੰਡੀ ਮੁੰਡੀ। ਬਥੇਰਾ ਕਿਹਾ ਵੀ ਸਿਲੰਡਰ ਭਰਾ ਜਾ, ਕਹਿੰਦਾ ਕੋਈ ਨਾ ਤੂੰ ਚੁੱਲ੍ਹੇ ਤੇ ਟੱਕਰਾਂ ਮਾਰ ਲਾ, ਮੈਥੋਂ ਨਹੀਂ ਭਰਾਇਆ ਜਾਂਦਾ। ਹਾਰ ਕੇ ਮੀਂਹ ਪੈ ਗਿਆ ਤੇ ਆਹ ਦੋ ਲੱਕੜਾਂ ਲੈ ਕੇ ਚਾਹ ਬਣਾਉਣੀ ਸੀ ਪੁੱਤ।
ਨਾ ਸਾਡੇ ਵਰਗਿਆਂ ਦੀ ਤਾਂ ਤੂੰ ਬੜੀ ਨਿਗਾਹ ਰੱਖਦੀ ਐ, ਚਾਚਾ ਤੇ ਤਾਂ ਤੂੰ ਸਿਲੰਡਰ ਵੀ ਨਹੀਂ ਮੰਗਾ ਸਕਦੀ ਐ।
ਬੇ ਹੁਣ ਚਾਚੇ ਨੇ ਕਿਹੜਾ ਕੁਛ ਉਹ ਕਰਨਾ ਹੈ? ਮੈਂ ਤਾਂ ਤੇਰੀ ਤਾਂ ਨਿਗਾਹ, ਮੈਂ ਨਾਲੇ ਤੇਰੀ ਨਿਗਾਹ ਰੱਖ ਕੇ ਕੀ ਕਰਨਾ? ਉਹ ਤਾਂ ਮੈਂ ਐ ਸੋਚਿਆ ਵੀ ਐਡੀ ਧੁੱਪ ਦੇ ਵਿੱਚ ਤੂੰ ਫੋਨ ਤੇ ਲੱਗਿਆ ਪਿਆ, ਜੇ ਕੋਈ ਤੇਰਾ ਫਰੈਂਡ ਫਰੁੰਡ ਜਾਂ ਜਿਹੜਾ ਤੂੰ ਕਹਿਣਾ, ਉਹ ਤਾਂ ਅੰਦਰ ਬੈਠ ਕੇ ਵੀ ਗੱਲਾਂ ਹੋ ਜਾਂਦੀਆਂ।
ਮੈਂ ਕਿਤੇ ਮਰਜ਼ੀ ਖੜਾ, ਤੈਨੂੰ ਕੀ ਮਤਲਬ, ਪਹਿਲਾਂ ਮੈਨੂੰ ਇਹ ਦੱਸ।
ਵੇ ਮਤਲਬ ਵੀ ਮੈਨੂੰ ਐਂ ਲੱਗਦਾ ਕਿਤੇ ਕੋਈ ਚੱਕਰ ਚੁੱਕਰ ਕਾਟੀ ਕੂਟੀ ਤਾਂ ਨਹੀਂ ਤੇਰੀ ਕਿਸੇ ਕੁੜੀ ਨਾਲ?
ਨਾ। ਤੈਨੂੰ ਬੜਾ ਹਿਸਾਬ ਆ ਚਾਚੀ, ਕਿਤੇ ਤੇਰਾ ਤਾਂ ਨਹੀਂ ਚੱਲਦਾ ਸੀ ਚੱਕਰ ਚੁੱਕਰ ਜਵਾਨੀ ਵੇਲੇ?